ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਨਰੇਸ਼ ਕੁਮਾਰ ਗੁਲਾਟੀ, ਸਾਬਕਾ ਡਿਪਟੀ ਡਾਇਰੈਕਟਰ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਪੰਜਾਬ। ਵਾਚਿਕਾ ਅਮਨਪ੍ਰੀਤ ਕੌਰ। ਪਿਛਲੇ ਲੰਮੇ ਸਮੇਂ ਤੋਂ ਖੇਤੀ ਖੇਤਰ ਵਿੱਚ ਉਤਪਾਦਨ ਵਿੱਚ ਖੜੋਤ ਅਤੇ ਕੁਦਰਤੀ ਵਸੀਲਿਆਂ ਦਾ ਖੁਰਨਾ ਕਿਸਾਨਾਂ ਲਈ ਗੰਭੀਰ ਚੁਣੌਤੀਆਂ ਪੇਸ਼ ਕਰ ਰਿਹਾ ਹੈ। ਦੇਸ਼ ਦੀ ਆਬਾਦੀ ਹਰ ਸਾਲ ਤਕਰੀਬਨ 1.76% ਦੀ ਰਫ਼ਤਾਰ ਨਾਲ ਵਧ ਰਹੀ ਹੈ, ਪਰ ਦੂਜੇ ਪਾਸੇ ਅਨਾਜ ਦੀ ਪੈਦਾਵਾਰ ਪਿਛਲੇ 3-4 ਸਾਲਾਂ ਵਿੱਚ 234 ਮਿਲੀਅਨ ਟਨ ਦੇ ਦੁਆਲੇ ਘੁੰਮ ਰਹੀ ਹੈ। ਇੱਕ ਅਨੁਮਾਨ ਅਨੁਸਾਰ ਜੇਕਰ ਇਸੇ ਤਰ੍ਹਾਂ ਨਾਲ ਹੀ ਆਬਾਦੀ ਵਿੱਚ ਵਾਧਾ ਹੁੰਦਾ ਰਿਹਾ ਤਾਂ 2030 ਵਿੱਚ 345 ਮਿਲੀਅਨ ਟਨ ਅਨਾਜ ਦੀ ਲੋੜ ਹੋਵੇਗੀ। ਸਾਡੇ ਸੂਬੇ ਵਿੱਚ ਵੀ ਖੇਤੀ ਪੈਦਾਵਾਰ ਵਿੱਚ ਵਾਧਾ ਸਾਲਾਨਾ 1.11% ਹੀ ਹੋ ਰਿਹਾ ਹੈ। ਖੇਤੀ ਦੀ ਪੈਦਾਵਾਰ ਵਿੱਚ ਖੜੋਤ ਅਤੇ ਕਿਸਾਨਾਂ ਦੀ ਘਟ ਰਹੀ ਆਮਦਨ ਖੇਤੀ ਕਿੱਤੇ ਪ੍ਰਤੀ ਨੌਜਵਾਨਾਂ ਦੀ ਦਿਲਚਸਪੀ ਘਟਣ ਦਾ ਮੁੱਖ ਕਾਰਨ ਬਣਦੀ ਜਾ ਰਹੀ ਹੈ। ਇਸ ਸਮੱਸਿਆ ਦੇ ਹੱਲ ਲਈ ਸਰਬਪੱਖੀ ਖੇਤੀ ਵਿਉਂਤਬੰਦੀ ਨੂੰ ਅਪਣਾਉਣ ਦੀ ਜ਼ਰੂਰਤ ਹੈ, ਜਿਸ ਅਧੀਨ ਖੇਤੀ ਰਲਗੱਡ ਸਹਾਇਕ ਧੰਦੇ ਅਪਣਾਏ ਜਾਣ। ਇਹਨਾਂ ਸਹਾਇਕ ਧੰਦਿਆਂ ਅਧੀਨ ਖੇਤੀ ਵਿਉਂਤਬੰਦੀ ਇਸ ਲਈ ਵੀ ਜ਼ਰੂਰੀ ਹੈ ਕਿ ਸਾਡੀਆਂ ਪੈਲੀਆਂ ਦਾ ਸਾਈਜ਼ ਦਿਨ ਬ ਦਿਨ ਘਟਦਾ ਨਜ਼ਰ ਆ ਰਿਹਾ ਹੈ। ਅੱਜ ਸਾਡੇ ਸੂਬੇ ਵਿੱਚ ਤਕਰੀਬਨ 40% ਕਿਸਾਨਾਂ ਕੋਲ 5 ਏਕੜ ਤੋਂ ਘੱਟ ਪੈਲੀ ਹੈ, ਜਿਸ ਲਈ ਸਾਨੂੰ ਅਜਿਹੇ ਖੇਤੀ ਮਾਡਲ ਅਪਣਾਉਣੇ ਚਾਹੀਦੇ ਨੇ ਜਿਹੜੇ ਨਾ ਸਿਰਫ ਸਾਡੀ ਆਮਦਨ ਵਧਾਉਣ ਵਿੱਚ ਸਹਾਈ ਸਾਬਿਤ ਹੋਣ, ਬਲਕਿ ਸਾਡੀਆਂ ਪੈਲੀਆਂ ਦੀ ਉਪਜਾਊ ਸ਼ਕਤੀ ਬਰਕਰਾਰ ਰੱਖਦੇ ਹੋਏ ਸਾਡੇ ਕੁਦਰਤੀ ਵਸੀਲਿਆਂ ਲਈ ਵੀ ਉਤਸ਼ਾਹਜਨਕ ਸਾਬਿਤ ਹੋਣ। ਖੇਤੀ ਦੇ ਸਰਬਪੱਖੀ ਮਾਡਲਾਂ ਅਧੀਨ ਸਹਾਇਕ ਧੰਦੇ ਅਪਣਾਉਣ ਨਾਲ ਸਾਡੇ ਲਈ ਪੂਰਾ ਸਾਲ ਕੰਮ ਦੇ ਮੌਕੇ ਉਪਲਬਧ ਹੋਣਗੇ, ਜਦਕਿ ਮੌਜੂਦਾ ਝੋਨੇ, ਕਣਕ ਅਤੇ ਫਸਲੀ ਚੱਕਰ ਵਿੱਚ ਕਿਸਾਨਾਂ ਕੋਲ ਸਾਲ ਦੇ ਕੁਝ ਮਹੀਨਿਆਂ ਦੌਰਾਨ ਕੋਈ ਖਾਸ ਕਰਨਯੋਗ ਕੰਮ ਨਹੀਂ ਹੁੰਦਾ ਏ। ਘਟ ਰਹੇ ਕੁਦਰਤੀ ਸਰੋਤ, ਪੈਲੀਆਂ ਦੇ ਸਾਈਜ਼ ਅਤੇ ਵੱਧ ਰਹੀਆਂ ਘਰੇਲੂ ਲੋੜਾਂ ਦੇ ਮੱਦੇਨਜ਼ਰ ਖੇਤੀ ਮਾਹਿਰਾਂ ਵੱਲੋਂ ਵੱਖ-ਵੱਖ ਸਹਾਇਕ ਧੰਦਿਆਂ ਤਹਿਤ ਸਰਬਪੱਖੀ ਮਾਡਲ ਅਪਣਾਉਣ ਲਈ ਸਿਫਾਰਿਸ਼ ਕੀਤੀ ਜਾ ਰਹੀ ਹੈ। ਸਾਨੂੰ ਰਿਵਾਇਤੀ ਖੇਤੀ ਦੇ ਨਾਲ-ਨਾਲ ਅਜਿਹੇ ਮਾਡਲ ਅਪਣਾਉਣ ਦੀ ਜ਼ਰੂਰਤ ਹੈ ਜੋ ਕਿ ਸਾਡੀਆਂ ਖੇਤੀ ਦੀਆਂ ਲੋੜਾਂ ਅਤੇ ਖੇਤੀ ਪਰਿਵਾਰ ਦੇ ਤਾਣੇ-ਬਾਣੇ ਦੀ ਮਜ਼ਬੂਤੀ ਲਈ ਸਹਾਈ ਹੋ ਸਕਣ। ਇਸ ਦਾ ਸਹੀ ਮੁਲਾਂਕਣ ਅਸੀਂ ਖੇਤੀਬਾੜੀ ਅਤੇ ਕੁਝ ਸਹਾਇਕ ਧੰਦਿਆਂ ਦੇ ਨਾਲ ਹੀ ਸਮਝ ਸਕਦੇ ਹਾਂ। ਕਿਸਾਨ ਆਪਣੀ ਰਿਵਾਇਤੀ ਫਸਲਾਂ ਦੇ ਨਾਲ-ਨਾਲ ਡੇਅਰੀ ਅਤੇ ਬਾਗਬਾਨੀ, ਸਬਜ਼ੀਆਂ ਆਦਿ ਦੀ ਖੇਤੀ ਦੇ ਨਾਲ-ਨਾਲ ਫਲ ਫਰੂਟ ਅਤੇ ਡੇਅਰੀ ਤੋਂ ਪ੍ਰਾਪਤ ਦੁੱਧ ਖੇਤੀ ਪਰਿਵਾਰ ਲਈ ਸਿਹਤ ਪੱਖੋਂ ਬਿਹਤਰੀ ਲਈ ਜਿੱਥੇ ਵਰਦਾਨ ਹੈ, ਉੱਥੇ ਬਾਗਬਾਨੀ ਲਈ ਰੁੱਖ ਸਾਡੇ ਵਾਤਾਵਰਣ ਲਈ ਵੀ ਸਹਾਈ ਸਾਬਿਤ ਹੋ ਸਕਦੇ ਹਨ। ਇਸ ਵਿੱਚ ਖੇਤੀਬਾੜੀ ਅਧੀਨ ਦਾਲਾਂ, ਮੱਕੀ, ਤੇਲ ਬੀਜ ਦੀਆਂ ਫਸਲਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਕਰ ਸਕਦੀਆਂ ਹਨ। ਫਸਲੀ ਚੱਕਰ ਵਿੱਚ ਦਾਲਾਂ ਦੀ ਸ਼ਮੂਲੀਅਤ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵਿੱਚ ਸੁਧਾਰ ਹੁੰਦਾ ਹੈ। ਮੰਡੀਕਰਨ ਪੱਖੋਂ ਵੀ ਇਹ ਮਾਡਲ ਖਾਸਾ ਵਧੀਆ ਸਾਬਿਤ ਹੋ ਸਕਦਾ ਹੈ, ਕਿਉਂਕਿ ਸਬਜ਼ੀਆਂ, ਫਲ ਫਰੂਟ ਅਤੇ ਦੁੱਧ ਦੀ ਮੰਡੀਕਰਨ ਵਿੱਚ ਪ੍ਰੋਸੈਸਿੰਗ ਰਾਹੀਂ ਹੋਰ ਨਿਖਾਰ ਲਿਆਂਦਾ ਜਾ ਸਕਦਾ ਹੈ। ਪਸ਼ੂ ਪਾਲਣ ਨਾਲ ਪਸ਼ੂਆਂ ਦੇ ਗੋਬਰ ਦੀ ਵਰਤੋਂ ਜ਼ਮੀਨਾਂ ਦੇ ਜ਼ਰਖੇਜ਼ਪਣ ਵਿੱਚ ਵੀ ਸਹਾਈ ਹੋ ਸਕਦੀ ਹੈ।
ਇੱਥੇ ਹੀ ਜੇਕਰ ਅਸੀਂ ਗੱਲ ਕਰੀਏ ਚਾਰਾ, ਖੁੰਭ ਉਤਪਾਦਨ, ਮਧੂਮੱਖੀ ਪਾਲਣ, ਡੇਅਰੀ, ਬੱਕਰੀ, ਸੂਰ, ਪੋਲਟਰੀ ਆਦਿ ਦੀ। ਅੱਜ ਖੁੰਭਾਂ ਅਤੇ ਸ਼ਹਿਦ ਦੀ ਵਰਤੋਂ ਵਿੱਚ ਦਿਨ ਬ ਦਿਨ ਇਜ਼ਾਫਾ ਹੋ ਰਿਹਾ ਹੈ। ਮੰਡੀ ਵਿੱਚ ਖਪਤਕਾਰਾਂ ਦੀਆਂ ਇਹਨਾਂ ਲੋੜਾਂ ਦੀ ਪੂਰਤੀ ਘੱਟ ਰਕਬੇ ਵਿੱਚੋਂ ਵੀ ਆਸਾਨੀ ਨਾਲ ਕੀਤੀ ਜਾ ਸਕਦੀ ਹੈ। ਡੇਅਰੀ ਅਤੇ ਖੁੰਭ ਉਤਪਾਦਨ ਦੇ ਧੰਦੇ ਦਾ ਆਪਸੀ ਸਬੰਧ ਅਤੇ ਮਧੂਮੱਖੀ ਪਾਲਣ ਦੇ ਸਹਾਇਕ ਧੰਦੇ ਦਾ ਫਸਲਾਂ ਵਿੱਚ ਪਰਾਗਣ ਰਾਹੀਂ ਸਿੱਧਾ ਸੰਬੰਧ ਖੇਤੀ ਖਰਚੇ ਘਟਾਉਣ ਲਈ ਬਿਹਤਰ ਹੈ। ਇਸ ਮਾਡਲ ਰਾਹੀਂ ਅਸੀਂ ਖੁਦ ਦੀ ਮੰਡੀਕਰਨ ਨੂੰ ਸਥਾਪਿਤ ਕਰਦੇ ਹੋਏ ਖਪਤਕਾਰ ਨੂੰ ਇੱਕੋ ਥਾਂ ਤੋਂ ਦੁੱਧ, ਮੀਟ, ਸ਼ਹਿਦ, ਖੁੰਭਾਂ, ਪੋਲਟਰੀ ਆਦਿ ਵਰਗੀਆਂ ਸਹੂਲਤਾਂ ਪ੍ਰਦਾਨ ਕਰਦੇ ਹੋਏ ਪੂਰੇ ਖੇਤੀ ਪਰਿਵਾਰ ਲਈ ਪੂਰਾ ਸਾਲ ਕੰਮ ਦੇ ਮੌਕੇ ਵੀ ਮੁਹੱਈਆ ਕੀਤੇ ਜਾ ਸਕਦੇ ਨੇ। ਤੇ ਜੇਕਰ ਅਸੀਂ ਗੱਲ ਕਰੀਏ ਖੇਤੀਬਾੜੀ, ਬਾਗਬਾਨੀ, ਸਬਜ਼ੀਆਂ, ਮੱਛੀ ਪਾਲਣ ਦੀ, ਇਹ ਮਾਡਲ ਸਾਡੇ ਛੋਟੇ ਅਤੇ ਸੀਮਾਂਤ ਕਿਸਾਨਾਂ ਲਈ ਬੇਹੱਦ ਫਾਇਦੇਮੰਦ ਹੋ ਸਕਦਾ ਹੈ। ਜਾਣਕਾਰ ਮੱਛੀ ਪਾਲਣ ਨੂੰ ਕਿਸਾਨਾਂ ਦੇ ਖੇਤਾਂ ਵਿੱਚ ਅਜਿਹਾ ਬੈਂਕ ਦੱਸਦੇ ਨੇ ਜਿਸ ਤੋਂ ਜਦੋਂ ਚਾਹੇ ਪੈਸੇ ਵੱਟੇ ਜਾ ਸਕਦੇ ਨੇ। ਮੱਛੀ ਪਾਲਣ ਅਧੀਨ ਮੀਂਹ ਦੇ ਪਾਣੀ ਦੀ ਸੰਭਾਲ ਕਰਦੇ ਹੋਏ ਦੂਜੀਆਂ ਫਸਲਾਂ ਲਈ ਵੀ ਲੋੜ ਪੈਣ ਤੇ ਪਾਣੀ ਉਪਲਬਧ ਹੋ ਸਕਦਾ ਹੈ, ਜਿਸ ਨਾਲ ਧਰਤੀ ਹੇਠਲੇ ਪਾਣੀ ਦੀ ਬਿਹਤਰੀ ਵੀ ਹੋ ਸਕਦੀ ਹੈ। ਮੱਛੀ ਪਾਲਣ ਅਤੇ ਤਲਾਬ ਦੇ ਦੁਆਲੇ ਦਵਾਈਆਂ ਅਤੇ ਖੁਸ਼ਬੂ ਵਾਲੀਆਂ ਫਸਲਾਂ ਦੀ ਕਾਸ਼ਤ ਕਰਦੇ ਹੋਏ ਮੁਨਾਫੇ ਵਿੱਚ ਹੋਰ ਵਾਧਾ ਕੀਤਾ ਜਾ ਸਕਦਾ ਹੈ। ਖੇਤੀਬਾੜੀ ਦੇ ਨਾਲ-ਨਾਲ ਸਹਾਇਕ ਧੰਦੇ ਅਪਣਾਉਣ ਨਾਲ ਕਿਸਾਨਾਂ ਵਿੱਚ ਖੇਤੀ ਵਿੱਚ ਮੌਸਮੀ ਉਤਰਾਅ ਚੜ੍ਹਾਅ ਜਾਂ ਹੋਰ ਕਿਸੇ ਕੁਦਰਤੀ ਕਰੋਪੀ ਕਰਕੇ ਕਿਸਾਨਾਂ ਵਿੱਚ ਨੁਕਸਾਨ ਝੱਲਣ ਦੀ ਸਮਰੱਥਾ ਵਿੱਚ ਵੀ ਸੁਧਾਰ ਹੁੰਦਾ ਹੈ। ਭਾਵ ਕਿ ਇੱਕ ਧੰਦੇ ਵਿੱਚੋਂ ਜੇਕਰ ਨੁਕਸਾਨ ਵੀ ਹੁੰਦਾ ਹੋਵੇ ਤਾਂ ਦੂਜੇ ਧੰਦੇ ਤੋਂ ਇਸ ਨੁਕਸਾਨ ਦੀ ਪੂਰਤੀ ਕੀਤੀ ਜਾ ਸਕਦੀ ਹੈ। ਸਾਡੇ ਸੂਬੇ ਦੇ ਖੇਤੀ ਅਤੇ ਅਰਥਚਾਰੇ ਵਿੱਚ ਅਜਿਹੇ ਉੱਦਮੀ ਕਿਸਾਨਾਂ ਦੀ ਮੌਜੂਦਗੀ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਅਸੀਂ ਅਗਾਂਹਵਧੂ ਕਿਸਾਨਾਂ ਵੱਲੋਂ ਪਾਏ ਪੂਰਨਿਆਂ ਤੇ ਚੱਲ ਕੇ ਆਪਣੀ ਖੇਤੀ ਵਿੱਚ ਮੁਨਾਫੇਯੋਗ ਤਬਦੀਲੀਆਂ ਲਿਆ ਸਕਦੇ ਹਾਂ। ਖੇਤੀ ਵਿੱਚ ਜੈਵਿਕਤਾ ਅਤੇ ਖੇਤੀਬਾੜੀ ਵਿੱਚ ਸਿੱਧੀ ਉਪਜ ਦੀ ਖਪਤਕਾਰ ਨੂੰ ਵਿਕਰੀ ਰਾਹੀਂ ਇਹਨਾਂ ਖੇਤੀ ਮਾਡਲਾਂ ਵਿੱਚ ਹੋਰ ਸ਼ਿੰਗਾਰ ਲਿਆਂਦਾ ਜਾ ਸਕਦਾ ਹੈ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।